HoshiarPur news ਦੇ ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ ਜੀ, ਮੈਂ chetan kashyap. ਸੋ ਦੋਸਤੋ, ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਬੀਤੇ ਕੱਲ ਤੋਂ hoshiarpur ਦੇ ਵਿੱਚ ਲਗਾਤਾਰ ਮੀਂਹ ਪੈ ਰਿਹਾ ਹੈ ਤੇ ਜੇਕਰ ਆਪਾਂ ਉੱਥੇ ਹੀ hoshiarpur ਦੇ ਵਿੱਚ ਵਿਕਾਸ ਕੰਮਾਂ ਦੀ ਗੱਲ ਕਰੀਏ, ਵਿਕਾਸ ਦੀ ਹਨੇਰੀ ਦੀ ਗੱਲ ਕਰੀਏ, ਤਾਂ ਆਪਾਂ ਇਹ ਕਹਿ ਸਕਦੇ ਹਾਂ ਕਿ hoshiarpur ਦਾ ਜਿਹੜਾ ਵਿਕਾਸ ਹੈ ਉਹ ਚਿਕੜੋ ਚਿਕੜੀ ਹੋਇਆ ਪਿਆ। ਉਹ ਕਿਸ ਤਰ੍ਹਾਂ ਚਿਕੜੋ ਚਿਕੜੀ ਹੋਇਆ ਪਿਆ, ਤਸਵੀਰਾਂ ਤੁਹਾਨੂੰ ਇੱਕ ਵਾਰ ਮੁੜ ਤੋਂ hoshiarpur ਦੇ ਸਿੰਗੜੀ ਵਾਲਾ ਬਾਈਪਾਸ ਦੀਆਂ ਦਿਖਾ ਰਹੇ ਹਾਂ। ਹਾਲਾਂਕਿ ਇਹ ਜਿਹੜਾ ਰੋਡ ਹੈ ਇਹ ਹੁਣ ਮੌਤ ਤੋਂ ਘੱਟ ਨਹੀਂ ਹੈ। ਕੈਮਰਾ ਪਰਸਨ ਨੂੰ ਕਹਾਂਗਾ ਕਿ ਤਸਵੀਰਾਂ ਉਧਰਲੀਆਂ ਦਿਖਾ ਦੇਣ। ਦੇਖੋ ਇਹ ਸੜਕਾਂ ਦੇ ਹਾਲਾਤ ਨੇ, ਕਿਵੇਂ ਲੋਕ ਆਪਣੀ ਜਾਨ ਤਲੀ ਤੇ ਧਰ ਕੇ ਇੱਥੋਂ ਸਫ਼ਰ ਕਰਦੇ ਨੇ। ਇੱਕ ਕੋਈ ਅੱਜ ਦੀ ਇਹ ਸਮੱਸਿਆ ਨਹੀਂ ਹੈ, ਕਾਫੀ ਪੁਰਾਣੀ ਸਮੱਸਿਆ ਹੁਣ ਇਹ ਹੋ ਚੁੱਕੀ ਹੈ। ਇਸ ਦਾ ਹੱਲ ਇੰਨਾ ਕੁ ਜ਼ਰੂਰ ਹੁੰਦਾ, ਤੁਸੀਂ ਦੇਖ ਸਕਦੇ ਹੋ ਜਦੋਂ ਬੱਸ ਲੰਘਦੀ ਹੈ ਤਾਂ ਟਾਇਰ ਆ ਜਿਹੜੇ ਪੂਰੇ ਉਹ ਪਾਣੀ ਦੇ ਵਿੱਚ ਡੁੱਬਦੇ ਨੇ। ਇਹ ਅੱਜ ਦੀ ਕੋਈ ਸਮੱਸਿਆ ਨਹੀਂ ਹੈ। ਜਦੋਂ ਵੀ HoshiarPur news ਵੱਲੋਂ ਆਵਾਜ਼ ਬੁਲੰਦ ਕੀਤੀ ਜਾਂਦੀ ਹੈ, ਉਧਰ ਦੀਆਂ ਤਸਵੀਰਾਂ ਦਿਖਾ ਦਿੱਤੀਆਂ ਜਾਣ ਕੈਮਰਾ ਪਰਸਨ ਨੂੰ ਕਹਾਂਗਾ ਕਿ ਜਦੋਂ ਵੀ HoshiarPur news ਵੱਲੋਂ ਆਵਾਜ਼ ਬੁਲੰਦ ਕੀਤੀ ਜਾਂਦੀ ਹੈ ਤਾਂ ਉਸ ਵਕਤ ਪ੍ਰਸ਼ਾਸਨ ਜ਼ਰੂਰ ਮਾੜਾ ਮੋਟਾ ਜਾਗਦਾ ਹੈ, ਮਹਿਕਮਾ ਜਿਹੜਾ ਤਾਂ ਇੱਥੇ ਥੋੜਾ ਬਹੁਤਾ ਗਟਕਾ ਜਾਂ ਟਰਾਲੀ ਦੇ ਨਾਲ ਰਾਹ ਜ਼ਰੂਰ ਪੱਧਰਾ ਕਰ ਦਿੱਤਾ ਜਾਂਦਾ ਹੈ। ਤਾਂ ਕੈਮਰਾ ਪਰਸਨ ਨੂੰ ਕਹਾਂਗਾ ਕਿ ਇੱਧਰ ਦੇ ਆ ਕੇ ਤਸਵੀਰਾਂ ਦਿਖਾਣ, ਇੱਥੋਂ ਆ ਕੇ ਉੱਧਰਲਾ ਜਿਹੜੀ ਫੁਟੇਜ ਦਿਖਾਈ ਜਾਵੇ, ਕਿਵੇਂ ਜਦੋਂ ਗੱਡੀਆਂ ਲੰਘਦੀਆਂ ਨੇ ਤਾਂ ਲੋਕ ਤਾਂ ਲੋਕਾਂ ਨੂੰ ਜਿਹੜੀ ਆਪਣੀ ਜਾਨ ਆਪਾਂ ਕਹਿ ਸਕਦੇ ਕਿ ਜ਼ੋਖਮ ਦੇ ਵਿੱਚ ਪਾ ਕੇ ਇਸ ਮਾਰਗ ਤੋਂ ਗੁਜ਼ਰਨਾ ਪੈਂਦਾ ਹੈ। ਹਾਲਾਂਕਿ ਜੇਕਰ ਆਪਾਂ ਪ੍ਰਸ਼ਾਸਨ ਦੀ ਗੱਲ ਕਰੀਏ ਤਾਂ ਸਭ ਕੁਝ ਪਤਾ ਹੋਣ ਦੇ ਬਾਵਜੂਦ ਪ੍ਰਸ਼ਾਸਨ ਪਤਾ ਨਹੀਂ ਕਿਉਂ, ਕਿਹੜੀ ਐਸੀ ਮਜਬੂਰੀ ਹੈ ਕਿ ਪ੍ਰਸ਼ਾਸਨ ਵੱਲੋਂ ਇੱਥੇ ਕੋਈ ਕਦਮ ਨਹੀਂ ਚੁੱਕਿਆ ਜਾ ਰਿਹਾ, ਕਿਉਂਕਿ ਇਸ ਸੜਕ ਦੇ ਹਾਲਾਤ ਜਿਵੇਂ ਕਿ ਮੈਂ ਪਹਿਲਾਂ ਵੀ ਦੱਸਿਆ ਹੈ ਕੋਈ ਅੱਜ ਦੇ ਨਹੀਂ ਬਲਕਿ ਕਾਫੀ ਪੁਰਾਣੇ ਨੇ। ਤਾਂ ਅਜਿਹੇ ਦੇ ਵਿੱਚ ਲੋਕ ਵੀ ਜਿਹੜੇ ਇੱਥੋਂ ਗੱਡੀਆਂ ਦੇ ਵਿੱਚੋਂ ਲੰਘ ਰਹੇ ਨੇ ਉਹ ਇਸ਼ਾਰੇ ਕਰਕੇ ਲੰਘ ਰਹੇ ਨੇ ਕਿ ਇਹ ਸੜਕ ਨਹੀਂ ਬਣਨੀ ਜੀ, ਪ੍ਰਸ਼ਾਸਨ ਆ ਜਿਹੜਾ ਸੁੱਤਾ ਹੋਇਆ ਹੈ। ਕਿਸ ਤਰ੍ਹਾਂ ਦੀ ਲੋਕਾਂ ਵੱਲੋਂ ਸ਼ਬਦਾਵਲੀ ਦੀ ਵਰਤੋਂ ਕੀਤੀ ਜਾਂਦੀ ਹੈ, ਹਾਲਾਂਕਿ ਤੁਹਾਨੂੰ ਅਸੀਂ ਕੈਮਰੇ ਮੂਹਰੇ ਉਹ ਬੋਲ ਕੇ ਨਹੀਂ ਦੱਸ ਸਕਦੇ, ਨਾ ਹੀ ਲੋਕਾਂ ਦੀ ਉਹ ਆਵਾਜ਼ ਤੁਹਾਨੂੰ ਸੁਣਾ ਸਕਦੇ ਹਾਂ ਕਿ ਲੋਕ ਕਿਸ ਤਰ੍ਹਾਂ ਦੀ ਸ਼ਬਦਾਵਲੀ ਹੈ ਜਿਹੜੀ ਉਹ ਸਰਕਾਰ ਪ੍ਰਤੀ ਜਾਂ ਪ੍ਰਸ਼ਾਸਨ ਪ੍ਰਤੀ ਵਰਤ ਰਹੇ ਨੇ। ਪਰੰਤੂ ਸਵਾਲ ਇਹੀ ਉੱਠਦਾ ਹੈ ਬਾਰ-ਬਾਰ ਕਿ ਪ੍ਰਸ਼ਾਸਨ ਕਿਉਂ ਨਹੀਂ ਕੋਈ ਫੌਰੀ ਤੌਰ ਤੇ ਕਦਮ ਚੁੱਕ ਰਿਹਾ। ਇਹ ਕੋਈ ਅੱਜ ਦੀ ਸਮੱਸਿਆ ਨਹੀਂ ਹੈ, ਕਈ ਮਹੀਨੇ ਪੁਰਾਣੀ, ਹੁਣ ਤਾਂ ਮੈਨੂੰ ਲੱਗਦਾ ਕਿ ਸਾਲ ਤੋਂ ਵਧੇਰੇ ਦਾ ਸਮਾਂ ਹੋ ਗਿਆ ਹੋਵੇਗਾ hoshiarpur ਸਿੰਗੜੀ ਵਾਲਾ ਬਾਈਪਾਸ ਤੇ ਇਹੋ ਜਿਹੇ ਹਾਲਾਤ ਵੇਖ ਕੇ। ਹਾਂ ਜ਼ਰੂਰ ਇੱਥੇ ਤੁਸੀਂ ਵੇਖ ਸਕਦੇ ਹੋ ਕਿ ਬੈਰੀਗੇਡ ਆ ਜਿਹੜੇ ਉਹ ਲਗਾ ਕੇ ਰੱਖੇ ਹੋਏ ਨੇ ਪੁਲਿਸ ਪ੍ਰਸ਼ਾਸਨ ਨੇ। ਜਦੋਂ ਪਾਣੀ ਜ਼ਿਆਦਾ ਭਰ ਜਾਂਦਾ ਹੈ ਤਾਂ ਉਸ ਵਕਤ ਪੁਲਿਸ ਇੱਥੇ ਬੈਰੀਗੇਡ ਆ ਜਿਹੜੀ ਲਗਾ ਦਿੰਦੀ ਹੈ ਆਪਣੇ ਵੱਲੋਂ, ਤਾਂ ਤਾਂ ਜੋ ਕਿਸੇ ਵੀ ਤਰ੍ਹਾਂ ਦਾ ਕੋਈ ਹਾਦਸਾ ਜਿਹੜਾ ਉਹ ਨਾ ਵਾਪਰੇ। ਤਾਂ ਗੱਲਬਾਤ ਵੀ ਕਰਨ ਦੀ ਇੱਥੇ ਕੋਸ਼ਿਸ਼ ਕਰਾਂਗੇ। ਇੱਕ ਨੌਜਵਾਨ ਖੜਾ ਸੀ ਇੱਥੇ, ਕਹਿੰਦੇ ਕਿ ਗੱਲਬਾਤ ਕਰਨੀ ਹੈ। ਭਾਈ ਸਾਹਿਬ ਆਜੋ ਅੱਗੇ, ਗੱਲਬਾਤ ਉਹਨਾਂ ਨਾਲ ਕਰ ਲੈਂਦੇ ਆ। ਕਹਿੰਦੇ ਕਿ ਮੈਂ ਰੋਜ਼ਾਨਾ ਇਸ ਮਾਰਗ ਤੋਂ ਗੁਜ਼ਰਦਾ ਤੇ ਕਿਸ ਤਰ੍ਹਾਂ ਦੇ ਹਾਲਾਤ ਨੇ, ਗੱਲਬਾਤ ਕਰ ਲੈਂਦੇ ਆ। ਭਾਜੀ ਉੱਧਰ ਹੀ ਆ ਜਾਂਦਾ ਮੈਂ, ਕੋਈ ਗੱਲ ਨਹੀਂ।
ਕਿਆ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਹਰਪ੍ਰੀਤ ਸਿੰਘ ਜੀ।
ਹਰਪ੍ਰੀਤ ਜੀ, ਕਿ- ਕਿੱਥੋਂ ਦੇ ਰਹਿਣ ਵਾਲੇ ਹੋ?
ਮੈਂ ਜ਼ਿਲ੍ਹਾ ਲੋਕਲ hoshiarpur ਦੇ ਰਹਿਣ ਵਾਲਾ ਹਾਂ ਜੀ।
ਤੇ ਸ਼ਹਿਰ ਨਹੀਂ, ਸ਼ਹਿਰ ਦੇ ਵਸਨੀਕ ਹੋ ਕਿ ਨਜ਼ਦੀਕੀ ਕਿਸੇ ਪਿੰਡ ਦੇ?
ਜ਼ਿਲ੍ਹੇ ਦਾ। ਨਹੀਂ, ਮੈਂ ਬਿਲਕੁਲ ਸ਼ਹਿਰ ਦਾ ਹੀ ਵਸਨੀਕ ਹਾਂ ਜੀ।
ਠੀਕ ਆ ਜੀ, ਤੁਸੀਂ ਗੱਲਬਾਤ ਕਰਨ ਲਈ ਹਾਮੀ ਭਰੀ ਸੀ ਸਾਡੇ ਨਾਲ ਤੇ ਖਤਰਨਾਕ ਤਸਵੀਰਾਂ ਵੀ ਨਾਲ ਦੇ ਨਾਲ ਪ੍ਰੀਤ ਜੀ ਦਿਖਾ ਦਿੱਤੀਆਂ ਜਾਣ ਤਾਂ ਅ, ਤੁਸੀਂ ਗੱਲਬਾਤ ਕਰਨ ਲਈ ਹਾਮੀ ਭਰੀ ਸੀ ਸਾਡੇ ਨਾਲ। ਕੀ ਕਹਿਣਾ ਚਾਹੁੰਦੇ ਹੋ? ਅੱਜ ਤਾਂ ਆਪਾਂ ਤਾਂ ਟਾਈਟਲ ਇਹ ਦਿੱਤਾ ਹੈ ਕਿ ਚਿੱਕੜੋ ਚਿੱਕੜੀ ਹੋਇਆ ਜੀ hoshiarpur ਸ਼ਹਿਰ ਦਾ ਜਿਹੜਾ ਵਿਕਾਸ ਹੈ।
ਦੇਖੋ ਜੀ, ਸਾਡੀ ਰੋਜ਼ ਰੋਜ਼ਾਨਾ ਦੀ ਜ਼ਿੰਦਗੀ ਦੇ ਵਿੱਚ ਨਾ ਇਸ ਰਸਤੇ ਦੇ ਵਿੱਚੋਂ ਅਸੀਂ ਆਪਣੇ ਕੰਮਾਂ ਕਾਰਾਂ ਦੇ ਉੱਤੇ ਜਾਂਦੇ ਹਾਂ। ਬੜੀ ਤਰਸਯੋਗ ਹਾਲਤ ਦੇ ਵਿੱਚ ਸ਼ਹਿਰ ਦਾ ਇਹ ਜਿਹੜਾ ਮੇਨ ਚੌਂਕ ਹੈ। ਜਦ ਕਿ ਮੈਂ ਇਹ ਜ਼ਿਕਰ ਕਰਨਾ ਚਾਹੁੰਦਾ ਇਸ ਗੱਲ ਦਾ ਕਿ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਪਿਛਲੇ ਕਈ ਲੰਮੇ ਸਮੇਂ ਤੋਂ ਇਸ ਸ਼ਹਿਰ ਦੀ ਮੇਨ ਚੌਂਕ ਦੇ ਜਿਹੜੇ ਹਾਲਾਤ ਦਿਖਾਏ ਗਏ ਨੇ ਤੇ ਨਾ ਹੀ ਇਸ ਸਰਕਾਰ ਨੂੰ, ਸਰਕਾਰ ਦੇ ਕੰਨਾਂ ਤੇ ਇਸ ਗੱਲ ਦੀ ਕੋਈ ਜੂੰ ਸਰਕੇ, ਨਾ ਹੀ ਪ੍ਰਸ਼ਾਸਨ ਇਸ ਗੱਲ ਵੱਲ ਧਿਆਨ ਦੇ ਰਿਹਾ। ਜਦ ਕਿ hoshiarpur ਜ਼ਿਲ੍ਹੇ ਦਾ ਇਹ ਜਿਹੜਾ ਜਲੰਧਰ ਬਾਈਪਾਸ ਦਾ ਇਹ ਮੇਨ ਚੌਂਕ ਹੈ, ਚਾਹੇ ਕੋਈ ਜਲੰਧਰ ਦੇ ਰਸਤੇ ਤੋਂ ਆ ਰਿਹਾ, ਚਾਹੇ ਕੋਈ ਫਗਵਾੜੇ ਵੱਲੋਂ ਆ ਰਿਹਾ, ਚਾਹੇ ਕੋਈ ਚੰਡੀਗੜ੍ਹ ਵੱਲੋਂ ਆ ਰਿਹਾ, ਇਹ hoshiarpur ਜ਼ਿਲ੍ਹੇ ਦਾ ਮੇਨ ਚੌਂਕ ਹੈ। ਤੇ ਬੜੀ ਤੁਸੀਂ ਦੇਖ ਸਕਦੇ ਕਿ ਜਦੋਂ ਮੀਂਹ ਪੈਂਦੇ ਆ, ਬਰਸਾਤ ਦੇ ਦਿਨਾਂ ਦੇ ਵਿੱਚ ਆਵਾਜਾਈ ਦੀ ਬੜੀ ਦਿੱਕਤ ਹੁੰਦੀ ਆ। ਪਤਾ ਨਹੀਂ ਸਰਕਾਰ ਮਤਲਬ ਕਿ ਕਿਸੇ ਵੱਡੇ ਹਾਦਸੇ ਦਾ ਜਾਂ ਉਡੀਕ ਕਰ ਰਹੀ ਹੈ ਕਿ
ਕਿਉਂਕਿ ਤੁਸੀਂ ਆਫ the record ਜਦੋਂ ਆਪਾਂ ਲਾਈਵ ਨਹੀਂ ਸ਼ੁਰੂ ਕੀਤਾ ਸੀ, ਤੁਹਾਡੇ ਵੱਲੋਂ ਕਿਹਾ ਜਾ ਰਿਹਾ ਸੀ ਕਿ ਭਾਜੀ ਮੈਨੂੰ ਲੱਗਦਾ ਕਿ ਸਰਕਾਰ ਜਾਂ ਪ੍ਰਸ਼ਾਸਨ ਉਹ ਮੌਤਾਂ ਦਾ ਇੰਤਜ਼ਾਰ ਕਰ ਰਹੀ ਹੈ ਕਿ ਜਦੋਂ ਤੱਕ ਅੱਠ ਦਸ ਬੰਦੇ ਇੱਥੇ ਨਹੀਂ ਮਰਦੇ, ਅਸੀਂ ਸਹੁੰ ਖਾਧੀ ਹੋਈ ਹੈ ਕਿ ਅਸੀਂ ਇਸ ਸੜਕ ਦੀ ਰਿਪੇਅਰ ਨਹੀਂ ਕਰਨੀ ਹੈ ਜੀ।
ਬਿਲਕੁਲ ਬਿਲਕੁਲ ਜੀ, ਮੈਂ ਉਹੀ ਮੈਂ ਜ਼ਿਕਰਯੋਗ ਕਰ ਰਿਹਾ ਜੀ। ਤੁਹਾਡੇ ਚੈਨਲ ਰਾਹੀਂ ਪਹਿਲਾਂ ਵੀ ਕਈ ਵਾਰੀ ਇਸ ਸ਼ਹਿਰ ਦੇ ਹਾਲਾਤਾਂ ਬਾਰੇ ਦਿਖਾਇਆ ਗਿਆ ਹੈ, ਪਰ ਹਾਲੇ ਤੱਕ ਵੀ ਸਰਕਾਰ ਕੁੰਭਕਰਨੀ ਨੀਂਦ ਚੋਂ ਬਾਹਰ ਨਹੀਂ ਆ ਸਕੀ ਤੇ ਨਾ ਹੀ ਉਹਨਾਂ ਨੂੰ ਕੋਈ ਇਸ ਗੱਲ ਦਾ ਕੋਈ ਅਸਰ ਹੋ ਚੁੱਕਿਆ ਕਿ ਕਿੰਨੀ ਵਾਰ ਖਬਰ ਨਸ਼ਰ ਕਰਨ ਦੇ ਬਾਵਜੂਦ ਵੀ ਉਹਨਾਂ ਤੇ ਇਸ ਗੱਲ ਦਾ ਕੋਈ ਅਸਰ ਨਹੀਂ ਹੈਗਾ। ਤੇ ਫਿਰ ਅਸੀਂ ਸਰਕਾਰ ਤੋਂ ਹੋਰ ਕੀ ਡਿਮਾਂਡ ਕਰ ਸਕਦੇ ਜਾਂ ਜ਼ਿਲ੍ਹੇ ਦਾ ਮੇਨ ਚੌਂਕ, ਔਰ ਬੜੀ ਹੈਰਾਨੀ ਵਾਲੀ ਗੱਲ ਹੈ ਕਿ ਕੇ ਐਫ ਸੀ ਰੈਸਟੋਰੈਂਟ ਐਡਾ ਵੱਡਾ ਜਿਹੜਾ ਮਤਲਬ ਕਿ ਉਹਦੇ ਸਾਹਮਣੇ ਦੇ ਹਾਲਾਤ ਜੇ ਚੌਂਕ ਦੇ ਇਹੋ ਜਿਹੇ ਆ ਤੇ hoshiarpur ਜ਼ਿਲ੍ਹੇ ਦੇ ਅੰਦਰਲੇ ਹਾਲਾਤ ਸ਼ਹਿਰ ਦੇ ਕਿਹੋ ਜਿਹੇ ਹੋਣਗੇ?
ਦੇਖੋ, ਲੋਕਾਂ ਦਾ ਅਸਲ ਦੇ ਵਿੱਚ ਲਾਂਘਾ ਇੱਥੋਂ ਦੀ ਆ ਨਜ਼ਦੀਕ ਦੀ, ਉਹ ਟਰੱਕ ਦੇਖ ਲਓ, ਗੱਡੀਆਂ ਦੇਖ ਲਓ ਕਿੱਧਰ ਦੀ ਆ ਰਹੀਆਂ ਨੇ। ਤਾਂ ਇਹ ਕਿਤੇ ਨਾ ਕਿਤੇ ਦੇਖ ਲਓ ਟਰੱਕ ਇੱਕ ਸਾਈਡ ਨੂੰ ਇਹ ਹੁੰਦਾ ਜਾ ਰਿਹਾ ਹੈ। ਖੁਦਾ ਨਾ ਖਾਸਤਾ ਜੇਕਰ ਕੋਈ ਹਾਦਸਾ ਵਾਪਰਦਾ ਹੈ ਕਿ ਪ੍ਰਸ਼ਾਸਨ ਇਸ ਦੀ ਜ਼ਿੰਮੇਵਾਰੀ ਲਵੇਗਾ ਕਿ ਜੋ ਸੰਬੰਧਿਤ ਮਹਿਕਮਾ ਹੈ, ਚਾਹੇ ਉਹ pwd ਹੈ ਚਾਹੇ cwd ਹੈ, ਜਿਸ ਦੇ ਅਧੀਨ ਇਹ ਚੌਂਕ ਆਉਂਦਾ ਹੈ, ਇਸ ਮਾਰਗ ਆਉਂਦਾ ਹੈ, ਤੇ ਕੀ ਉਹ ਮਹਿਕਮਾ ਜ਼ਿੰਮੇਵਾਰੀ ਲਏਗਾ? ਕਿਉਂਕਿ ਇਹ ਚੌਂਕ ਜਿਹੜਾ ਮੁੱਖ ਚੌਂਕ ਹੈ, ਜਲੰਧਰ ਨੂੰ ਵੀ ਇੱਥੋਂ ਲੋਕ ਜਾਂਦੇ ਨੇ, ਲੁਧਿਆਣਾ, ਫਗਵਾੜਾ, ਚੰਡੀਗੜ੍ਹ ਨੂੰ ਜਾਂਦੇ ਨੇ, ਬਕਾਇਦਾ ਮਾਲਪੁਰ ਵਗੈਰਾ ਨੂੰ ਜਾਣਾ ਹੋਵੇ ਇਸ ਥਾਂ ਤੋਂ ਜਾਂਦੇ ਨੇ। ਦੇਖੋ ਇੱਕ ਹੋਰ ਗੱਡੀ ਮੁੜ ਮੁੜ ਰਹੀ ਹੈ, ਤਾਂ ਕਿੱਥੋਂ ਜਾ ਕੇ ਗੱਡੀ ਆਪਣਾ ਜਿਹੜਾ ਉਹ ਯੂ ਟਰਨ ਲੈ ਰਹੀ ਹੈ। ਤੇ ਜੇਕਰ ਆਪਾਂ ਬਹੁਤ ਵਾਰ ਵੇਖਦੇ ਆ ਕਿ ਹਾਦਸੇ ਵੀ ਵਾਪਰਦੇ ਨੇ, ਕਈ ਵਾਰ ਤੇਜ਼ ਗਤੀ ਦੇ ਵਿੱਚ, ਤੇਜ਼ ਸਪੀਡ ਦੇ ਵਿੱਚ ਵਾਹਨ ਆਉਂਦੇ ਨੇ ਤੇ ਕਈ ਵਾਰ ਜਿਹੜੇ ਉਹ ਹਾਦਸੇ ਵਾਪਰਦੇ ਨੇ, ਪਰੰਤੂ ਲੋਕ ਅੱਜ ਵੀ ਬਹੁਤ ਸਾਰੇ ਦੁਖੀ ਨੇ ਜੀ। ਹਰਪ੍ਰੀਤ ਜੀ, ਹਰਪ੍ਰੀਤ ਦੱਸਿਆ ਜੀ ਆਪਣਾ ਨਾਮ ਤੁਸੀਂ ਜੀ।
ਜੀ ਜੀ ਸਰ,
ਜੇਕਰ ਸਰਕਾਰ ਨੂੰ, ਪ੍ਰਸ਼ਾਸਨ ਨੂੰ ਕੁਝ ਕਹਿਣਾ ਹੋਵੇ ਤਾਂ ਕੀ ਕਹਿਣਾ ਚਾਹੁੰਦੇ ਹੋ ਜੀ?
ਮੈਂ ਮੈਂ ਤਾਂ ਸਰਕਾਰ ਨੂੰ ਬੜੀਆਂ ਲਾਹਨਤਾਂ ਪਾਉਣ ਪਾ ਰਿਹਾ ਜੀ, ਮਤਲਬ ਕਿ ਸ਼ਹਿਰ ਦਾ ਇੱਕ ਜਿਹੜਾ ਮੇਨ ਕੇ ਐਫ ਸੀ ਜਿਹੜਾ ਚੌਂਕ ਆ, ਜਦ hoshiarpur ਜ਼ਿਲ੍ਹੇ ਦਾ ਜਿਹੜਾ ਜ- ਅ, ਜਲੰਧਰ ਬਾਈਪਾਸ ਚੌਂਕ ਆ, ਉਹਦਾ ਉਹ ਉਹਦੇ ਹਾਲਾਤ ਹੀ ਜਿਹੜੇ ਇੰਨੇ ਨਿੰਦਣਯੋਗ ਨੇ। ਤੇ ਮਤਲਬ ਕਿ ਮੈਂ ਤਾਂ ਇਹ ਬੇਨਤੀ ਕਰਨਾ ਚਾਹੁੰਦਾ ਸਰਕਾਰ ਨੂੰ ਵੀ ਤੁਸੀਂ ਇਹ ਮਤਲਬ ਕਿ ਇਸ ਸ਼ਹਿਰ ਦੇ ਹਾਲਾਤਾਂ ਬਾਰੇ ਬੜਾ ਧਿਆਨ ਧਿਆਨ ਦੇਣ।
ਦੇਖੋ, ਇਹ ਬੱਸ ਇੱਥੋਂ ਲੰਘੀ ਹੈ ਤਾਂ ਬੱਸ ਦਾ ਪਿਛਲਾ ਪਾਸਾ ਹੈ ਜਿਹੜਾ ਉਹ ਨੀਚੇ ਵੱਜਿਆ, ਬੱਸ ਦਾ ਪਿਛਲਾ ਪਾਸਾ ਨੀਚੇ। ਥੋੜਾ ਕਲੋਜ਼ ਕਰਕੇ ਦਿਖਾ ਦਿਓ। ਦੇਖੋ, ਇਹ ਤਾਜ਼ਾ ਤਸਵੀਰ ਆ ਜਿਹੜੇ ਲਾਈਵ ਦੇ ਵਿੱਚ ਕੈਦ ਹੋਈ ਹੈ ਜੀ। ਤੇ ਬੱਸ ਦਾ ਪਿਛਲਾ ਪਾਸਾ ਜਿਹੜਾ, ਭਾਜੀ ਇਹ ਵੀ ਦਿਖਾ ਦਿਓ ਦ੍ਰਿਸ਼। ਦੇਖੋ, ਲੋਡ ਟਰੱਕ ਹੈ, ਵੱਡਾ ਟਰਾਲਾ ਘੋੜਾ, ਤਾਂ ਉੱਤੇ ਜਿਹੜੇ ਟਰੈਕਟਰ ਲੱਦੇ ਹੋਏ ਨੇ ਸੋਨਾਲੀਕਾ ਕੰਪਨੀ ਦੇ। ਤਾਂ ਇਸ ਤੋਂ ਵੱਡੀ ਗੱਲ, ਸੋਨਾਲੀਕਾ ਕੰਪਨੀ ਟਰੈਕਟਰ ਵੇਖ ਕੇ ਯਾਦ ਆਉਂਦਾ ਹੈ ਕਿ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਮੁਲਾਜ਼ਮ ਹੈ ਜਿਹੜੇ ਸੋਨਾਲੀਕਾ ਦੇ ਸੋਨਾਲੀਕਾ ਦੇ ਜਿਹੜੇ ਮੁਲਾਜ਼ਮ ਆ ਇੱਥੋਂ ਗੁਜ਼ਰਦੇ ਨੇ। ਤੇ ਇਹ ਤਾਜ਼ੀਆਂ ਇਹ ਰੋਡ ਰਾਜਧਾਨੀ ਦੀ ਬੱਸ ਸੀਗੀ ਜਿਹੜੀ ਨੀਚੇ ਵੱਜੀ ਆ, ਤਾਂ ਉਸ ਤੋਂ ਬਾਅਦ ਬੱਸ ਦਾ ਜਿਹੜਾ ਇਹ ਨੁਕਸਾਨ ਵੀ ਹੁੰਦਾ। ਉਹ ਕੰਡਕਟਰ ਹੈ ਵਿਚਾਰਾ ਸ਼ਾਇਦ ਬਾਰੀ ਵਿੱਚੋਂ ਬੋਲ ਰਿਹਾ ਕਿ ਭਾਜੀ ਸਾਡਾ ਦੇਖੋ ਨੁਕਸਾਨ ਹੋਇਆ, ਤੁਹਾਡੀ ਖਬਰ ਕਰਦਿਆਂ ਕਰਦਿਆਂ ਗੱਲਬਾਤ ਕਰਨੀ ਚਾਹੀਦੀ ਸੀ, ਪਰੰਤੂ ਟਾਈਮਿੰਗ ਦੀ ਉਹਨਾਂ ਕੋਲ ਕੋਲ ਦਿੱਕਤ ਹੁੰਦੀ ਹੈ। ਤਾਂ ਦੇਖ ਲਓ, ਇੱਕ ਜਾਮ, ਲੰਮਾ ਜਾਮ ਹੈ ਜਿਹੜਾ ਰੋਜ਼ਾਨਾ ਦੀ ਜ਼ਿੰਦਗੀ ਦੇ ਵਿੱਚ ਉਹ ਦੇਖਣ ਨੂੰ ਵੀ ਮਿਲਦਾ ਇਸ ਥਾਂ ਤੇ। ਲੰਮਾ ਜਾਮ ਇਸ ਕਰਕੇ ਲੱਗਦਾ ਜਿਵੇਂ ਅੱਜ ਪਾਣੀ ਖੜਾ ਹੋ ਗਿਆ ਤਾਂ ਹੁਣ ਵੀ ਜਾਮ ਵਰਗੇ ਦ੍ਰਿਸ਼ ਜਿਹੜੇ ਉੱਥੇ ਪੈਦਾ ਹੋ ਗਏ ਨੇ। ਪ੍ਰੀਤ ਜੀ, ਚੌਂਕ ਦਿਖਾ ਦਿਓ ਕਿਵੇਂ ਗੱਡੀਆਂ ਦਾ ਇੱਕ ਤਰ੍ਹਾਂ ਦੇ ਨਾਲ ਮੇਲਾ ਲੱਗ ਚੁੱਕਿਆ ਹੈ, ਵੱਡੇ ਟਰੱਕ ਇੱਥੋਂ ਲੰਘਦੇ ਨੇ। ਤਾਂ ਬਾਰ-ਬਾਰ ਮੈਂ ਇਹੀ ਕਹਿਣਾ ਚਾਹਾਂਗਾ ਕਿ ਖਬਰ ਨੂੰ ਜਿਹੜਾ ਵੀਡੀਓ ਨੂੰ ਉਹ ਸ਼ੇਅਰ ਵੀ ਜ਼ਰੂਰ ਕੀਤਾ ਜਾਵੇ, ਉਹ ਸ਼ੇਅਰ ਵੀ ਜ਼ਰੂਰ ਕੀਤਾ ਜਾਵੇ ਤਾਂ ਜੋ ਪ੍ਰਸ਼ਾਸਨ ਦੇ ਕੰਨਾਂ ਤੱਕ, ਜੋ ਕੁੰਭਕਰਨੀ ਨੀਂਦ ਸੁੱਤਾ ਹੋਇਆ ਪ੍ਰਸ਼ਾਸਨ, ਉਸ ਦੇ ਕੰਨਾਂ ਤੱਕ ਇਹ ਆਵਾਜ਼ ਪਹੁੰਚੇ। ਤਸਵੀਰਾਂ ਦੇਖੋ ਤੇ ਕਿੰਨੀਆਂ ਭਿਆਨਕ ਤਸਵੀਰਾਂ ਨੇ, ਕਿੰਨੀਆਂ ਖਤਰਨਾਕ ਤਸਵੀਰਾਂ ਨੇ। ਉਹ ਗੱਡੀ ਪਿੱਛੇ ਖੜੀ ਹੈ, ਗੱਡੀ ਵਾਲੇ ਨੇ ਬ੍ਰੇਕ ਮਾਰੀ ਹੈ ਕਿ ਜਦੋਂ ਟਰੱਕ ਮੋੜ ਕੱਟਦਾ ਹੈ, ਵੱਡੇ ਟਰਾਲੇ ਨੇ, ਲੋਡਡ ਨੇ, ਕਿ ਕਿਤੇ ਨਾ ਖੁਦਾ ਨਾ ਖਾਸਤਾ ਕੋਈ ਹਾਦਸਾ ਵਾਪਰ ਜਾਂਦਾ ਹੈ, ਕੌਣ ਇਸ ਲਈ ਜ਼ਿੰਮੇਵਾਰ ਹੋਵੇਗਾ? ਮੈਂ ਬਾਰ-ਬਾਰ ਇਸ ਗੱਲ ਨੂੰ ਇਸ ਕਰਕੇ ਦੁਹਰਾ ਰਿਹਾ ਕਿਉਂਕਿ ਤੁਹਾਡੇ ਵੀ ਮਨ ਦੇ ਵਿੱਚ ਆਉਂਦਾ ਹੋਵੇਗਾ ਕਿ ਭਾਈ ਇੱਕੋ ਹੀ ਗੱਲ ਨੂੰ ਬਾਰ-ਬਾਰ ਦੁਹਰਾ ਰਿਹਾ। ਮੈਂ ਇਸ ਕਰਕੇ ਦੁਹਰਾ ਰਿਹਾ ਕਿ ਪ੍ਰਸ਼ਾਸਨ ਜ਼ਿੰਮੇਵਾਰੀ ਲਵੇਗਾ। ਜਦੋਂ ਹਾਦਸੇ ਵਾਪਰ ਜਾਂਦੇ ਨੇ, ਮੌਤਾਂ ਹੁੰਦੀਆਂ ਨੇ, ਉਦੋਂ ਸਰਕਾਰ ਵੱਲੋਂ ਐਲਾਨ ਕਰ ਦਿੱਤਾ ਜਾਂਦਾ ਹੈ ਕਿ ਅਸੀਂ ਮ੍ਰਿਤਕਾਂ ਨੂੰ ਦੋ ਦੋ ਲੱਖ ਰੁਪਏ ਦੇਣ ਦਾ ਐਲਾਨ ਕਰਦੇ ਹਾਂ, ਜਿਹੜੇ ਜ਼ਖਮੀ ਹੈ ਉਹਨਾਂ ਨੂੰ ਪੰਜਾਹ ਪੰਜਾਹ ਹਜ਼ਾਰ ਦੇਵਾਂਗੇ, ਉਹਨਾਂ ਦਾ ਇਲਾਜ ਕਰਵਾਵਾਂਗੇ। ਪਰ ਗੱਲ ਇਹ ਹੈ ਕਿ ਇੱਥੇ ਜਿਹੜਾ ਥੋੜਾ ਬਹੁਤਾ ਖਰਚਾ ਆਣਾ ਪੰਜਾਹ ਹਜ਼ਾਰ, ਲੱਖ ਖੰਡ ਦਾ, ਦੋ ਲੱਖ ਦਾ, ਉਹ ਲਗਾ ਕੇ ਤੁਸੀਂ ਉਸ ਦੇ ਮਾਰਗ ਦੀ ਰਿਪੇਅਰ ਨਹੀਂ ਕਰਵਾ ਰਹੇ ਹੋ। ਹੋ ਸਕਦਾ ਹੈ ਕੋਈ ਇਸ ਦਾ ਟੈਕਨੀਕਲ ਇਸ਼ੂ ਵੀ ਹੋਵੇ, ਕੋਈ ਸੀਵਰੇਜ ਦੀ ਦਿੱਕਤ ਨੂੰ ਲੈ ਕੇ, ਪਰ ਕੀ ਐਡੇ ਕੁ ਅਸੀਂ ਬੇਸ਼ਰਮ ਹੋ ਚੁੱਕੇ ਹਾਂ ਪ੍ਰਸ਼ਾਸਨ ਜਾਂ ਸਰਕਾਰ ਕਿ ਅਸੀਂ ਸਹੁੰ ਖਾਧੀ ਹੋਈ ਆ? ਦੇਖ ਲਓ, ਸਵਿਫਟ ਗੱਡੀ ਪੂਰੀ ਤਰ੍ਹਾਂ ਦੇ ਨਾਲ ਉਹ ਨੱਕੋ ਨੱਕ ਵਿੱਚ ਡੁੱਬਦੇ ਉਸਦੇ ਟਾਇਰ, ਕਿ ਅਸੀਂ ਸਹੁੰ ਖਾ ਲਈ ਹੋਈ ਹੈ ਪ੍ਰਸ਼ਾਸਨ ਨੇ ਕਿ ਨਹੀਂ ਜੀ, ਅਸੀਂ ਸਾਨੂੰ ਦੋ ਦੋ ਲੱਖ ਮ੍ਰਿਤਕਾਂ ਨੂੰ ਦੇਣਾ ਮਨਜ਼ੂਰ ਹੈ, ਸਾਨੂੰ ਜ਼ਖਮੀਆਂ ਦਾ ਫ੍ਰੀ ਇਲਾਜ ਕਰਵਾਉਣਾ ਮਨਜ਼ੂਰ ਹੈ, ਪਰ ਜਦੋਂ ਤੱਕ ਹਾਦਸਾ ਨਹੀਂ ਵਾਪਰਦਾ ਅਸੀਂ ਉਦੋਂ ਤੱਕ ਇਸ ਮਾਰਗ ਦੀ ਰਿਪੇਅਰ ਨਹੀਂ ਕਰਵਾਵਾਂਗੇ। ਇਹ ਖੈਰ ਅਸੀਂ ਤੁਹਾਨੂੰ ਇਹ ਇੱਕ ਪਾਸਾ, ਚੌਂਕ ਦਾ ਇੱਕ ਪਾਸਾ ਅਸੀਂ ਦਿਖਾ ਰਹੇ ਹਾਂ। ਦੂਸਰੇ ਪਾਸੇ ਜੇਕਰ ਆਪਾਂ hoshiarpur ਵੱਲ ਦੀ ਗੱਲ ਕਰੀਏ ਤਾਂ ਉੱਥੋਂ ਦੇ ਹਾਲਾਤ ਵੀ ਇਸੇ ਤਰ੍ਹਾਂ ਦੇ ਨੇ। ਉੱਥੇ ਅਸੀਂ ਤਾਂ ਨਹੀਂ ਦਿਖਾ ਸਕਦੇ ਕਿਉਂਕਿ ਕੈਮਰਾ ਪਰਸਨ ਨੂੰ ਬੜੀ ਮੁਸ਼ਕਲ ਦੇ ਨਾਲ ਉਹ ਜਗ੍ਹਾ ਮਿਲੀ ਹੋਈ ਹੈ ਚਿੱਕੜ ਦੇ ਵਿੱਚੋਂ। ਸਾਡਾ ਕੈਮਰਾ ਪਰਸਨ ਪ੍ਰੀਤ ਭਾਜੀ ਖੜੇ ਹੋਏ ਨੇ, ਇਹਨਾਂ ਦਾ ਵੀ ਧੰਨਵਾਦ ਹੈ। ਦੂਜੇ ਪਾਸੇ ਜਾ ਕੇ ਅਸੀਂ ਨਹੀਂ ਦਿਖਾ ਸਕਦੇ ਚਾਹ ਕੇ ਵੀ, ਕਿਉਂਕਿ ਪਾਣੀ ਦੇ ਵਿੱਚ ਜਾਣਾ ਪਏਗਾ, ਵਾਹਨ ਕੋਈ ਨਾ ਕੋਈ ਆ ਜਾਂਦਾ ਹੈ। ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਨਵੇਂ ਡਿਪਟੀ ਕਮਿਸ਼ਨਰ ਸਾਹਿਬ ਨੇ ਜਿਹੜਾ ਅਹੁਦਾ ਸੰਭਾਲਿਆ ਕਿ ਉਹਨਾਂ ਤੱਕ ਇਹ ਵੀਡੀਓ ਪਹੁੰਚਾ ਦਿਓ, ਕਿ ਪਤਾ ਉਹ ਹੀ ਜਲਦੀ ਇਸ ਦਾ ਹੱਲ ਕਰਵਾ ਦੇਣ। ਮੈਡਮ ਇਸ਼ਿਕਾ ਜੈਨ ਨੇ ਅਹੁਦਾ ਸੰਭਾਲਿਆ। ਇਸ ਤੋਂ ਪਹਿਲਾਂ ਮੈਂ ਉਹਨਾਂ ਨੂੰ ਵੀ ਅਪੀਲ ਕਰਨਾ ਚਾਹਾਂਗਾ ਕਿ ਤੁਸੀਂ ਬਤੌਰ ਨਗਰ ਨਿਗਮ ਦੇ ਵਿੱਚ ਕਮਿਸ਼ਨਰ ਰਹੇ ਹੋ hoshiarpur ਦੇ ਵਿੱਚ, ਤਾਂ ਉਸ ਵਕਤ ਵੀ ਤੁਹਾਨੂੰ ਤੁਸੀਂ ਭਲੀ ਭਾਂਤ ਜਾਣੂ ਹੋ hoshiarpur ਸ਼ਹਿਰ ਦੀਆਂ ਸਮੱਸਿਆਵਾਂ ਤੋਂ। ਸੋ ਤੁਹਾਨੂੰ ਮੈਨੂੰ ਲੱਗਦਾ ਕਿ ਜ਼ਰੂ- ਅਹ ਜੋ ਇੱਥੋਂ ਦੀਆਂ ਸਮੱਸਿਆਵਾਂ ਨੇ ਜ਼ਿਆਦਾਤਰ ਉਹ ਦੱਸਣ ਦੀ ਲੋੜ ਨਹੀਂ ਪਏਗੀ ਮੀਡੀਆ ਨੂੰ ਜਾਂ ਆਮ ਲੋਕਾਂ ਨੂੰ, ਕਿਉਂਕਿ ਤੁ- ਤੁਸੀਂ ਖੁਦ ਮੈਡਮ ਜਾਣੂ ਹੋ। ਤਾਂ ਤੁਹਾਨੂੰ ਬੇਨਤੀ ਹੈ, ਅਪੀਲ ਹੈ ਕਿ ਤੁਸੀਂ ਜ਼ਰੂਰ ਸੁਹਿਰਦਤਾ ਦਿਖਾਓ, ਗੰਭੀਰਤਾ ਦਿਖਾਓ ਇਹਨਾਂ ਮੁੱਦਿਆਂ ਨੂੰ ਲੈ ਕੇ। ਤਾਂ ਦੂਜੇ ਪਾਸੇ ਆਪਾਂ ਮੁੱਖ ਮੰਤਰੀ bhagwant mann ਦੀ ਗੱਲ ਕਰੀਏ, ਮੈਂ ਪ੍ਰਸ਼ਾਸਨ ਨੂੰ ਇੱਕ ਹੋਰ ਬੇਨਤੀ ਕਰਨਾ ਚਾਹਾਂਗਾ ਕਿ ਸ਼ਾਇਦ ਅੱਜ ਕੱਲ੍ਹ ਦੇ ਵਿੱਚ ਇੱਕ ਵਾਰ ਮੁੜ ਤੋਂ ਮੁੱਖ ਮੰਤਰੀ ਸਾਹਿਬ hoshiarpur ਦੇ ਵਿੱਚ ਆ ਰਹੇ ਨੇ, ਕਿਰਪਾ ਕਰਕੇ ਉਹਨਾਂ ਨੂੰ ਜਿਹੜਾ ਉਹਨਾਂ ਦੀ ਗੱਡੀਆਂ ਦਾ ਕਾਫਲਾ ਜਿਹੜਾ ਇਸ ਮਾਰਗ ਤੋਂ ਲੰਘਾਇਆ ਜਾਵੇ। ਜਿਹੜੇ ਹਰ ਵਕਤ ਕਹਿੰਦੇ ਨੇ ਕਿ ਅਸੀਂ rangla punjab ਬਣਾਵਾਂਗੇ, ਅਸੀਂ punjab ਨੂੰ ਇੱਕ ਮਾਡਲ ਬਣਾ ਦੇਵਾਂਗੇ। ਆਪਾਂ ਲੋਕਲ ਐਮ ਐਲ ਏ ਸਾਹਿਬਾਨਾਂ ਦੀ ਗੱਲ ਕਰ ਲਈਏ, ਮੰਤਰੀ ਸਾਹਿਬਾਨ, ਐਮ ਪੀ ਸਾਹਿਬਾਨ ਦੀ ਗੱਲ ਕਰ ਲਈਏ, ਤਾਂ ਰੋਜ਼ਮਰਾ ਦੀ ਜ਼ਿੰਦਗੀ ਦੇ ਵਿੱਚ ਇਸ ਥਾਂ ਤੋਂ ਗੁਜ਼ਰਦੇ ਨੇ, ਪਰੰਤੂ ਪਤਾ ਨਹੀਂ ਅੱਖਾਂ ਬੰਦ ਕਰਕੇ ਇੱਥੋਂ ਲੰਘਦੇ ਨੇ ਜਾਂ ਉਹਨਾਂ ਦੀ ਕਿਹੜੀ ਅਜਿਹੀ ਮਜਬੂਰੀ ਹੈ ਕਿ ਉਹ ਆਪਣੀ ਜ਼ੁਬਾਨ ਨੂੰ ਬੰਦ ਰੱਖਦੇ ਨੇ ਜਾਂ ਆਪਣੇ ਹੱਥਾਂ ਨੂੰ ਉਹ ਬੰਨ੍ਹ ਕੇ ਉਹਨਾਂ ਨੇ ਰੱਖਿਆ ਹੋਇਆ ਕਿ ਅਸੀਂ ਸਹੁੰ ਖਾਧੀ ਹੋਈ ਹੈ ਕਿ ਅਸੀਂ ਇਸ ਮਾਰਗ ਦਾ ਕੰਮ ਨਹੀਂ ਕਰਵਾਵਾਂਗੇ, ਜਾਂ ਫਿਰ ਤੇ ਜਿਹੜੇ ਰਾਜਨੀ ਰਾਜਸੀ ਲੀਡਰ ਨੇ ਇਹ ਸਿਆਸੀ ਰੋਟੀਆਂ ਸੇਕਣ ਲਈ ਕਿਸੇ ਵੱਡੇ ਹਾਦਸੇ ਦਾ ਇੰਤਜ਼ਾਰ ਕਰ ਰਹੇ ਨੇ, ਕਿਉਂਕਿ ਜਦੋਂ ਉਹਨਾਂ ਦੇ ਨਾਲ ਖੁਦ ਨਾਲ ਹਾਦਸਾ ਵਾਪਰੇਗਾ ਉਹਨਾਂ ਨੂੰ ਕੋਈ ਫਰਕ ਨਹੀਂ ਪਏਗਾ, ਕਿਉਂਕਿ ਸਰਕਾਰੀ ਗੱਡੀਆਂ ਦੇ ਵਿੱਚ ਘੁੰਮਣਾ ਹੈ, ਸਰਕਾਰੀ ਇਲਾਜ ਹੈ, ਕਿਉਂਕਿ ਉਹਨਾਂ ਨੇ ਕਿਹੜਾ ਜੇਕਰ ਕੋਈ ਦਿੱਕਤ ਆਉਂਦੀ ਹੈ ਤਾਂ ਸਿਵਲ ਹਸਪਤਾਲ ਦੇ ਵਿੱਚ ਜਾ ਕੇ ਦਾਖਲ ਹੋ ਜਾਣਾ ਜਨਰਲ ਵਾਰਡ ਦੇ ਵਿੱਚ। ਉਹ ਤਾਂ ਵੱਡੇ ਹਸਪਤਾਲਾਂ ਦੇ ਵਿੱਚ ਡੀਐਮਸੀ, ਪੀਜੀਆਈ ਵਰਗੇ ਹਸਪਤਾਲਾਂ ਦੇ ਵਿੱਚ ਆਪਣਾ ਇਲਾਜ ਕਰਵਾਉਣ ਲਈ ਜਾਂਦੇ ਨੇ। ਜੇਕਰ ਕਿਸੇ ਮੰਤਰੀ ਨੂੰ, ਕਿਸੇ ਐਮਐਲਏ ਨੂੰ ਛਿੱਕ ਤੱਕ ਵੀ ਆ ਜਾਂਦੀ ਹੈ ਤਾਂ ਆਮ ਲੋਕਾਂ ਦੀਆਂ ਸਮੱਸਿਆਵਾਂ ਨਾਲ ਉਹਨਾਂ ਨੂੰ ਕੀ ਮਤਲਬ ਹੈ। ਗਟਕਾ ਪਿਆ ਹੋਇਆ, ਦੋ ਪਹੀਆ ਵਾਹਨ ਸੁਭਾਵਿਕ ਤੌਰ ਤੇ ਇੱਥੋਂ ਸਲਿੱਪ ਹੁੰਦੇ ਹੋਣਗੇ, ਤਾਂ ਸੁਭਾਵਿਕ ਤੌਰ ਤੇ ਇੱਥੋਂ ਸਲਿੱਪ ਹੁੰਦੇ ਹੋਣਗੇ, ਕਿਉਂਕਿ ਗਟਕੇ ਦੇ ਵਿੱਚੋਂ ਜਦੋਂ ਕਿਤੇ ਕੋਈ ਬ੍ਰੇਕ ਲੱਗਦੀ ਹੈ, ਇੱਕਦਮ ਬ੍ਰੇਕ ਮਾਰਨੀ ਪੈਂਦੀ ਹੈ, ਤਾਂ ਉਸ ਵਕਤ ਹਾਦਸੇ ਵਾਪਰਦੇ ਹੀ ਨੇ। ਤਾਂ ਅਸੀਂ ਇਸ ਗੱਲ ਤੋਂ ਮੁਨਕਰ ਨਹੀਂ ਹੋ ਸਕਦੇ ਕਿ ਹਾਦਸੇ ਨਹੀਂ ਵਾਪਰਨਗੇ। ਦੋ ਪਹੀਆ ਵਾਹਨ ਜੇਕਰ ਇੱਥੇ ਇੱਕਦਮ ਬ੍ਰੇਕ ਮਾਰਨੀ ਪੈਂਦੀ ਹੈ ਤਾਂ ਤਾਂ ਕੈਮਰਾ ਪਰਸਨ ਨੂੰ ਕਹਾਂਗਾ ਕਿ ਥੋੜੀ ਜਦੋਜਹਿਦ ਕਰਕੇ ਇੱਧਰਲੇ ਹਾਲਾਤ ਵੀ ਜਿਹੜੇ ਜ਼ਰੂਰ ਦਿਖਾ ਦਿੱਤੇ ਜਾਣ। ਤੇ hoshiarpur ਦਾ ਅੱਗੇ ਇਹ ਜਿਹੜੀ ਇਹ ਸਵਿਮਿੰਗ ਪੂਲ ਦੀ ਆਪਾਂ ਕਹਿ ਸਕਦੇ ਹਾਂ ਕਿ ਆਉਣ ਵਾਲੀ ਗਰਮੀਆਂ ਨੂੰ ਲੈ ਕੇ hoshiarpur ਪ੍ਰਸ਼ਾਸਨ ਨੇ ਲੋਕਾਂ ਨੂੰ ਇੱਕ ਸਵਿਮਿੰਗ ਪੂਲ ਦੀ ਜਿਹੜੀ ਇਹ ਸੁਵਿਧਾ ਦੇਣੀ ਸ਼ੁਰੂ ਕਰ ਦਿੱਤੀ ਗਈ ਹੈ। ਹਾਲਾਂਕਿ ਇਸ ਤੋਂ ਪਹਿਲਾਂ ਸਾਰਾ ਰੋਡ ਹੀ ਆ ਜਿਹੜਾ ਸਵਿਮਿੰਗ ਪੂਲ ਬਣਿਆ ਹੋਇਆ ਸੀ ਜਦੋਂ ਇਹ ਕਾਂਗਰਸ ਦੀ ਸਰਕਾਰ ਹੁੰਦੀ ਸੀ। ਬਹੁਤ ਵਧੀਆ ਮੁੱਖ ਮੰਤਰੀ ਸਾਹਿਬ ਨੇ ਚੌਦਾਂ ਕਰੋੜ ਦੀ ਲਾਗਤ ਦੇ ਨਾਲ ਇੱਥੋਂ ਦੇ ਕੰਮ ਕਰਵਾਏ ਨੇ, ਪਰੰਤੂ ਚੌਦਾਂ ਕਰੋੜ ਤਾਂ ਲਗਾ ਦਿੱਤਾ, ਇੱਥੇ ਜੋ ਥੋੜੀ ਬਹੁਤੀ ਰਕਮ ਲੱਗਣੀ ਹੈ ਉਹ ਕਿਉਂ ਨਹੀਂ ਪ੍ਰਸ਼ਾਸਨ ਵੱਲੋਂ ਖਰਚ ਕੀਤੀ ਜਾ ਰਹੀ? ਕਿ hoshiarpur ਦੀ ਕਿ punjab ਸਰਕਾਰ ਜਾਂ hoshiarpur ਪ੍ਰਸ਼ਾਸਨ ਇੰਨਾ ਕੁ ਨਕਾਰਾ ਹੋ ਚੁੱਕਿਆ ਹੈ ਕਿ ਇੱਥੋਂ ਦੀ ਸਮੱਸਿਆ ਦਾ ਹੱਲ ਹੈ ਜਿਹੜਾ ਉਹ ਨਹੀਂ ਕਰਵਾ ਸਕਦਾ, ਜਾਂ ਫਿਰ ਕੋਈ ਗੱਡੀਆਂ ਇੱਥੋਂ ਜਦੋਂ ਲੰਘਦੀਆਂ ਨੇ ਤਾਂ ਗੱਡੀਆਂ ਦੀ ਚੈਸੀ ਆ ਜਿਹੜੀ ਉਹ ਤਾੜ ਤਾੜ ਹੇਠਾਂ ਨੂੰ ਵੱਜਦੀ ਹੈ। ਤਾਂ ਕੀ hoshiarpur ਪ੍ਰਸ਼ਾਸਨ ਇੰਨਾ ਜਾਂ ਸਰਕਾਰ ਇੰਨੀ ਕੁ ਨਕਾਰਾ ਹੋ ਚੁੱਕੇ ਨੇ ਦੋਵੇਂ ਕਿ ਉਹਨਾਂ ਨੇ ਹੱਥ ਖੜੇ ਹੋ ਚੁੱਕੇ ਨੇ ਜਾਂ ਸਹੁੰ ਖਾਧੀ ਹੋਈ ਹੈ ਕਿ ਅਸੀਂ ਇਸ ਮਾਰਗ ਦੀ ਰਿਪੇਅਰ ਉਹ ਨਹੀਂ ਕਰਵਾਵਾਂਗੇ? ਸੋ ਅੰਤ ਦੇ ਵਿੱਚ ਅੰਤ ਦੇ ਵਿੱਚ ਮੈਂ punjab ਸਰਕਾਰ ਨੂੰ, hoshiarpur ਪ੍ਰਸ਼ਾਸਨ ਨੂੰ ਇਹੀ ਅਪੀਲ ਕਰਨਾ ਚਾਹਾਂਗਾ ਕਿ ਕੁੰਭਕਰਨੀ ਨੀਂਦ ਤੋਂ ਜਾਗੋ, ਕੋਮਾ ਦੇ ਵਿੱਚੋਂ ਬਾਹਰ ਆਓ। ਮਾਫੀ ਚਾਹੁੰਦੇ ਹਾਂ ਅਸੀਂ ਇਸ ਤਰ੍ਹਾਂ ਦੀ ਸ਼ਬਦਾਵਲੀ ਵਰਤ ਰਹੇ ਹਾਂ, ਪਰ ਮਜਬੂਰ ਕਰ ਰਹੇ ਹੋ ਤੁਸੀਂ ਮੀਡੀਆ ਨੂੰ ਇਸ ਤਰ੍ਹਾਂ ਦੀ ਸ਼ਬਦਾਵਲੀ ਵਰਤਣ ਦੇ ਲਈ, ਕਿਉਂਕਿ ਦੁੱਖ ਲੱਗਦਾ ਹੈ ਜਦੋਂ ਕਿਸੇ ਵਿਅਕਤੀ ਦੇ ਵਾਹਨ ਦਾ ਨੁਕਸਾਨ ਹੁੰਦਾ ਹੈ, ਦੁੱਖ ਲੱਗਦਾ ਹੈ ਜਦੋਂ ਕਿਸੇ ਮਨੁੱਖ ਦੇ ਸੱਟ ਚੋਟ ਵੱਜਦੀ ਹੈ, ਦੁੱਖ ਲੱਗਦਾ ਹੈ ਆਪਣੇ ਸ਼ਹਿਰ ਦੇ, ਆਪਣੇ punjab ਦੇ ਇਸ ਤਰ੍ਹਾਂ ਦੇ ਹਾਲਾਤ ਵੇਖ ਕੇ। ਤਾਂ ਤੁਹਾਨੂੰ ਆਖਿਰ ਦੇ ਵਿੱਚ ਇੱਕ ਅਪੀਲ ਕਰਨਾ ਚਾਹਾਂਗੇ ਕਿ ਜਲਦ ਇਸ ਨਰਕ ਭਰੀ ਜੋ ਇਹ ਸਮੱਸਿਆ ਹੈ ਆਮ ਲੋਕਾਂ ਨੂੰ ਉਸ ਤੋਂ ਰਾਹਤ ਦਿੱਤੀ ਜਾਵੇ। ਕੈਮਰਾ ਪਰਸਨ preet grewal ਦੇ ਨਾਲ chetan kashyap, ਤਾਜ਼ਾ ਤਰੀਨ ਖਬਰਾਂ ਦੇ ਲਈ ਜੁੜੇ ਰਹੋ hoshiarpur news ਦੇ ਨਾਲ।